ਦਿਵਿਆ ਜੋਤੀ ਜਾਗਰਤੀ ਸੰਸਥਾਨ ਦੇ ਵੱਲੋਂ ਜਲਾਲਾਬਾਦ ਦੇ ਹਰਕ੍ਰਿਸ਼ਨ ਰਿਜ਼ੋਰਟ ਦੇ ਵਿੱਚ ਕਰਵਾਏ ਜਾ ਰਹੇ ਰਾਮ ਕਥਾ ਦਾ ਹੋਇਆ ਸਮਾਪਨ। ਸਮਾਪਨ ਮੌਕੇ ਮੁੱਖ ਮਹਿਮਾਨ ਵਜੋਂ ਪਹੁੰਚੇ ਵਿਧਾਇਕ ਜਗਦੀਪ ਗੋਲਡੀ ਕੰਬੋਜ। ਜਾਣਕਾਰੀ ਮੁਤਾਬਕ ਜਲਾਲਾਬਾਦ ਵਿਖੇ ਦਿਵਿਆ ਜੋਤੀ ਜਾਗਰਤੀ ਸੰਸਥਾਨ ਵੱਲੋਂ ਹਰਕ੍ਰਿਸ਼ਨ ਰਿਜ਼ੋਰਟ ਵਿਖੇ ਬੀਤੀ 1 ਅਪ੍ਰੈਲ ਤੋਂ ਰਾਮ ਕਥਾ ਕਰਵਾਈ ਜਾ ਰਹੀ ਸੀ, ਜਿਸ ਦਾ ਕੱਲ੍ਹ ਦੇਰ ਰਾਤ ਸਮਾਪਨ ਹੋਇਆ। ਦੱਸ ਦਈਏ ਕਿ ਰਾਤ 12 ਵਜੇ ਦੇ ਕਰੀਬ ਇਸ ਕਥਾ ਦੇ ਆਖਰਲੇ ਦਿਨ ਵਿਧਾਇਕ ਜਗਦੀਪ ਗੋਲਡੀ ਕੰਬੋਜ ਉਚੇਚੇ ਤੌਰ ਤੇ ਪਹੁੰਚੇ। ਇਸ ਮੌਕੇ ਇਸ ਕਥਾ ਦੇ ਪ੍ਰਬੰਧਕਾਂ ਨੇ ਕਿਹਾ ਹੈ ਕਿ ਜਲਾਲਾਬਾਦ ਦੇ ਵਿੱਚ ਉਹਨਾਂ ਦੇ ਵੱਲੋਂ ਇਹ ਕਥਾ ਕਰਵਾਈ ਗਈ ਹੈ ਅਤੇ ਦਿਵਿਆ ਜੋਤੀ ਜਾਗਰਤੀ ਸੰਸਥਾਨ ਦੇ ਵੱਲੋਂ ਲੋਕਾਂ ਦੇ ਵਿੱਚ ਆਪਸੀ ਭਾਈਚਾਰਾ ਕਾਇਮ ਕਰਨ ਦੇ ਮਕਸਦ ਦੇ ਨਾਲ ਇਸ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ ਹੈ। ਦੱਸ ਦਈਏ ਕਿ ਕੱਲ੍ਹ ਸਮਾਪਤੀ ਸਮੇਂ ਜਲਾਲਾਬਾਦ ਤੋਂ ਵਿਧਾਇਕ ਜਗਦੀਪ ਗੋਲਡੀ ਕੰਬੋਜ ਉਚੇਚੇ ਤੌਰ ਤੇ ਇਸ ਦੇ ਵਿੱਚ ਪਹੁੰਚੇ ਅਤੇ ਇਸ ਮੌਕੇ ਵੱਡੀ ਤਾਦਾਦ ਦੇ ਵਿੱਚ ਸ਼ਹਿਰ ਵਾਸੀਆਂ ਨੇ ਵੀ ਇਸ ਕਥਾ ਦਾ ਆਨੰਦ ਮਾਣਿਆ।
दिव्य ज्योति जागृति संस्थान के द्वारा 31 मार्च से लेकर 6 अप्रैल तक श्री राम कथा का आयोजन जलालाबाद के अंदर किया गया, जिसका कि आज सातवां दिन था। कार्यक्रम में जलालाबाद के सभी नागरिकों ने बढ़ चढ़कर हिस्सा लिया, चाहे वो सामाजिक लोग हों, चाहे वो राजनीतिक लोग हों, चाहे वो धार्मिक लोग हों, सभी ने अपनी आस्था के साथ बड़े ही प्रेम से ईश्वर की इस गाथा को श्रवण किया। और इस कथा को करने के लिए विशेष रूप से गुरुदेव श्री आशुतोष महाराज जी की शिष्या कथा व्यास साध्वी सौम्या भारती जी पहुंचे, जिन्होंने राम जी की लीलाओं के साथ साथ ही प्रतिदिन जो समाज के अंदर कुरीतियां हैं, जो समाज के अंदर बुराइयां हैं, उसके प्रति भी लोगों को जागरूक किया। दिव्य ज्योति जागृति संस्थान सबका आह्वान करता है कि मर्यादा पुरुषोत्तम राम जी के चरित्र से हम सीखें और राम के जो गुण हैं अपने जीवन के अंदर लाएं, तभी ये भारत राष्ट्र गुरु बन सकता है।